ਜੀ।
ਮੇਰਾ ਨਾਮ ਅਰੁਣ ਖੰਨਾ ਹੈ ਜੀ।
ਜੀ।
ਮੈਂ ਦੋ ਸੌ ਸਤਾਰਾਂ ਨਗੀਨਾ ਐਵੀਨਿਉ, ਮਜੀਠਾ ਰੋਡ ਦਾ ਰਹਿਣ ਵਾਲਾ ਜੀ।
ਕੀ ਗੱਲ ਕੀ ਹੋਈ ਜੀ?
ਤੇ ਉੱਨੀ ਤਰੀਕ ਨੂੰ ਦੁਪਹਿਰੀ ਦੋ ਵੱਜ ਕੇ ਇਕਵੰਜਾ ਮਿੰਟ ਤੇ ਮੇਰੇ ਘਰ ਦੇ ਬਾਹਰੋਂ ਕਿਸੇ ਚੋਰ ਉਚੱਕੇ ਨੇ ਮੇਰੀ ਐਕਟਿਵਾ ਬਾਈਕ ਜਿਹੜੀ ਹੈ, ਐਕਟਿਵਾ ਸਕੂਟਰ, ਉਹ ਚੋਰੀ ਕਰ ਲਿਆ ਵਾ। ਆਹ ਉਹਦੀ ਵੀਡੀਓ ਵੀ ਹੈ, ਸੀ ਸੀ ਟੀ ਵੀ 'ਚ ਆਈ ਹੈ ਤੇ ਬਹੁਤ ਸਰੇਆਮ ਦਿਨ ਦਿਹਾੜੇ ਹੀ ਉਹਨੇ ਇਹ ਵਾਲੀ ਵਾਰਦਾਤ ਕੀਤੀ ਹੈ ਤੇ ਬਹੁਤ ਦੁੱਖ ਵਾਲੀ ਗੱਲ ਹੈ। ਉਹਦੀ ਅਸੀਂ ਜਿਹੜੀ ਰਿਪੋਰਟ ਹੈ, ਤੁਰੰਤ ਇੱਕ ਘੰਟੇ ਦੇ ਅੰਦਰ ਅੰਦਰ ਸਾਡੇ ਘਰ ਦੇ ਲਾਗੇ ਜਿਹੜੇ ਮਜੀਠਾ ਰੋਡ ਥਾਣਾ ਸਦਰ ਆ, ਉੱਥੇ ਅਸੀਂ ਕੀਤੀ ਹੈ ਤੇ ਉਹਦੇ ਬਾਰੇ ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਇਹਦੇ ਬਾਰੇ ਸਾਰੀ ਤਹਿਕੀਕਾਤ ਜਿਹੜੀ ਹੈ ਉਹ ਕਰਾਂਗੇ। ਅਸੀਂ ਉਮੀਦ ਕਰਨੇ ਹਾਂ ਕਿ ਪੁਲਿਸ ਸਾਡੀ ਗੱਡੀ ਬਰਾਮਦ ਕਰਕੇ ਸਾਡੇ ਹਵਾਲੇ ਕਰੇਗੀ ਤੇ ਬਹੁਤ ਆਸ਼ਾਵਾਦੀ ਹਾਂ ਅਸੀਂ, ਕਿਉਂਕਿ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਵੀ ਬੜੇ ਐਫੀਸ਼ੀਐਂਟ ਨੇ ਔਰ ਇਸ ਲਈ ਪੁਲਿਸ ਦੀ ਕਾਰਕਰਦਗੀ ਕਾਫੀ ਐਫੀਸ਼ੀਐਂਟ ਹੈ। ਅਸੀਂ ਸਮਝਦੇ ਹਾਂ ਕਿ ਸਾਡੀ ਮਦਦ ਕੀਤੀ ਜਾਏਗੀ।
ਜਿਹੜਾ ਅਹ, ਐਕਟਿਵਾ ਚੋਰ ਆ, ਕੋਈ ਲੱਗਦਾ ਕੋਈ ਕੰਮ ਕੁੰਮ ਜਿਸ ਤਰ੍ਹਾਂ ਕੋਈ ਹੁੰਦੇ ਆ, ਕੋਈ ਮੁਹੱਲੇ ਦੇ ਵਿੱਚ ਕੰਮ ਕਰਦੇ ਆ ਜਾਂ ਹੋਰ ਕੁਝ, ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਇਹਦੀ ਪਹਿਚਾਣ?
ਦੇਖੋ, ਪਛਾਣ ਦੇ ਵਿੱਚ ਸ਼ਕਲ ਵਜ੍ਹਾ ਤੋਂ ਜੋ ਤੁਸੀਂ ਦੇਖੋ, ਜੋ ਮੈਂ ਤੁਹਾਨੂੰ ਫੋਟੋਆਂ ਜਾਂ ਵੀਡੀਓ ਦਿਖਾ ਰਿਹਾ ਹੈਗਾ, ਸ਼ਕਲ ਵਜ੍ਹਾ ਤੋਂ ਉਹ ਚੋਰ ਨਹੀਂ ਲੱਗਦਾ।
ਜੀ।
ਉਹਨੇ ਜੈਕਟ ਜੁਕਟ ਪਾਈ ਹੈ, ਐਸਾ ਲੱਗਦਾ ਜਿਸ ਤਰ੍ਹਾਂ ਕਿਤੇ ਕੋਈ ਕੰਮ ਕਰਨ ਵਾਲਾ ਬੰਦਾ ਵਾ। ਸ਼ਕਲੋਂ ਚੋਰ ਨਹੀਂ ਲੱਗਦਾ ਹੈਗਾ। ਬਾਕੀ ਕੁਛ ਕਿਹਾ ਨਹੀਂ ਜਾ ਸਕਦਾ ਕਿ ਜਿਸ ਤਰ੍ਹਾਂ ਕੋਈ ਸਮੈਕੀਆ ਹੋ ਸਕਦਾ, ਕੋਈ ਡਰੱਗ ਐਡਿਕਟ ਹੋ ਸਕਦਾ ਜਿਹੜਾ ਕਿ, ਜਾਂ ਬਾਈਕ ਚੋਰ ਪ੍ਰੋਫੈਸ਼ਨਲ ਵੀ ਹੋ ਸਕਦਾ ਵਾ। ਉਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ? ਸੋ ਇਹ ਉੱਨੀ ਇਹ ਇਹ ਉੱਨੀ ਤਰੀਕ ਦੀ ਹੋਈ ਹੈ ਜੀ ਤੇ ਅੱਜ ਦੇਖ ਲਓ ਕਿੰਨੀ, ਇੱਕੀ ਤਰੀਕ ਹੋ, ਉੱਨੀ ਬਾਈ ਤਰੀਕ ਹੋ ਗਈ ਅੱਜ।
ਕਿੰਨੀ ਤਰੀਕ ਦੀ ਹੋਈ ਆ ਤੇ ਹੁਣ ਕਿੰਨਾ ਦਿਨ ਬੀਤ ਚੁੱਕੇ ਨੇ?
ਤੇ
ਤੇ ਕੋਈ ਇਹਦਾ ਕੋਈ ਪੁਲਿਸ ਵੱਲੋਂ ਕੋਈ ਹਾਲੇ ਤੱਕ ਕੋਈ ਅਪਡੇਟ ਦਿੱਤੀ ਗਈ?
ਨਹੀਂ, ਹਾਲੇ ਤੱਕ ਤੇ ਕੋਈ ਅਪਡੇਟ ਨਹੀਂ ਦਿੱਤੀ ਗਈ ਜੀ।
ਕਿਹੜੇ ਥਾਣੇ ਦਰਖਾਸਤ ਸੀ ਜੀ?
ਇਹ ਥਾਣਾ ਸਦਰ ਮਜੀਠਾ ਰੋਡ ਜੀ।
ਕੋਈ ਹੋਰ ਕੋਈ ਸਰਕਾਰੀ ਦਾਇਰੇ ਦੇ ਨਾਲ ਕੰਟੈਕਟ ਵਾਸਤੇ ਕੋਈ ਮੇਲ ਵਗੈਰਾ ਕੁਛ?
ਨਹੀਂ, ਉਹਦੇ ਬਾਰੇ ਅਸੀਂ ਅਸੀਂ ਸੇਮ ਡੇਟ ਨੂੰ ਇੱਕ ਕਮਿਸ਼ਨਰ ਸਾਹਿਬ ਦੇ ਆਫਿਸ ਜਿਹੜਾ ਇੱਕ ਉਹਨਾਂ ਦਾ ਆਫੀਸ਼ੀਅਲ ਮੇਲ ਨੰਬਰ ਹੈਗਾ, ਉਹਦੇ ਤੇ ਅਸੀਂ ਇਹ ਸਾਰੀ ਰਿਪੋਰਟ ਦੀ ਕਾਪੀ ਮੇਲ ਕਰ ਦਿੱਤੀ ਸੀ, ਨਾਲ ਵੀਡੀਓ ਵਗੈਰਾ ਵੀ ਅਪਲੋਡ ਕਰਤੀਆਂ ਸੀ ਤਾਂ ਕਿ ਉੱਥੇ ਵੀ ਦਫ਼ਤਰ ਦੇ ਹਾਇਰ ਹਾਇਰ ਅਥਾਰਟੀਜ਼ ਜਿਹੜੀਆਂ ਨੇ, ਉਹਨਾਂ ਦੇ ਨੋਟਿਸ 'ਚ ਵੀ ਇਹ ਚੀਜ਼ ਲੈ ਆਂਦੀ ਸੀ ਅਸੀਂ।
ਕਿਹੜੇ ਕਲਰ ਦੀ ਹੈਗੀ ਆ ਤੇ ਕਿਹੜਾ ਮਾਡਲ ਕਿਹੜਾ ਹੈਗਾ?
ਇਹ ਬਲੈਕ ਕਲਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਗੱਡੀ ਦਾ ਨੰਬਰ ਹੈ P B zero two C Q ਇਕਵੰਜਾ ਸੌ ਉਨਤਾਲੀ।